Jagbani ਟੀਵੀ ਦੇਖਣ ਵਾਲੇ ਸਾਰੇ ਸਰੋਤਿਆਂ ਦਾ ਸਵਾਗਤ ਹੈ। ਮੈਂ ਹਾਂ ਅਨਮੋਲ ਸ਼ਰਮਾ। ਜਿੱਦਾਂ ਕਿ ਸੈਂਟਰ ਸਰਕਾਰ ਵੱਲੋਂ ਵਕਫ ਬੋਰਡ ਦਾ ਜਿਹੜਾ ਅ, ਬਿੱਲ ਜਿਹੜਾ ਪਾਸ ਕੀਤਾ ਗਿਆ ਹੈਗਾ, ਬਿੱਲ ਪਾਸ ਦੇ ਵਿਰੋਧ ਦੇ ਵਿੱਚ ਜਿਹੜਾ ਮੁਸਲਿਮ ਭਾਈਚਾਰਾ ਹੈਗਾ, ਉਹਨਾਂ ਨੇ ਅ, ਜਿਹੜਾ ਅ, ਪਿੰਡ ਭੋਏ ਦੇ ਵਿੱਚ ਜਿਹੜਾ ਉਹ ਭਾਰੀ ਰੋਸ ਜਿਹੜਾ ਉਹ ਪ੍ਰਗਟ ਕੀਤਾ ਹੈਗਾ ਔਰ ਉਹਨਾਂ ਨੇ ਅ, ਸੈਂਟਰ ਸਰਕਾਰ ਨੂੰ ਅ, ਸਿੱਧੇ ਚੇਤਾਵਨੀ ਦਿੰਦੇ ਹੋਏ ਕਿਹਾ ਹੈ ਕਿ ਅਗਰ ਸਾਡੀਆਂ ਮੰਗਾਂ ਨਾ ਮੰਨੀਆਂ ਗਈਆਂ ਤੇ ਸਾਡੇ ਵੱਲੋਂ ਜਿਹੜਾ ਇਹ ਸੰਘਰਸ਼ ਹੋਰ ਵੀ ਜਿਹੜਾ ਉਹ ਤਿੱਖਾ ਕੀਤਾ ਜਾਵੇਗਾ।
ਲਾਗੂ ਕੀਤਾ ਹੈ, ਅਸਾਂ ਅਸੀਂ ਉਹਦਾ ਬਹੁਤ ਸਖਤ ਸ਼ਬਦਾਂ ਦੇ ਵਿੱਚ ਉਸ ਚੀਜ਼ ਦੀ ਨਿੰਦਾ ਕਰਦੇ ਹਾਂ, ਉਹਨੂੰ ਕੰਡਮ ਕਰਦੇ ਹਾਂ ਕਿ ਵਕਫ ਸਰਕਾਰ ਕਿ ਸੈਂਟਰ ਸਰਕਾਰ ਇਹ ਬਿੱਲ ਨੂੰ ਫੌਰੀ ਤੌਰ 'ਤੇ ਵਾਪਸ ਲਏ। ਅੱਜ ਛੋਟਾ ਪ੍ਰਦਰਸ਼ਨ ਕੀਤਾ ਹੈ। ਆਉਣ ਵਾਲੇ ਸਮੇਂ ਦੇ ਵਿੱਚ ਅਗਰ ਇਹਨੇ ਬਿੱਲ ਵਾਪਸ ਨਹੀਂ ਕੀਤਾ ਤਾਂ ਬਹੁਤ ਵੱਡੀ ਤਾਦਾਦ ਦੇ ਨਾਲ ਅਸੀਂ ਇਸ ਚੀਜ਼ ਦਾ ਵਿਰੋਧ ਕਰਾਂਗੇ।
ਇਹ ਸਰ ਪ੍ਰੋਟੈਸਟ ਜਿਹੜਾ ਕੀਤਾ ਹੈ, ਕੇਂਦਰ ਸਰਕਾਰ ਨੇ ਜਿਹੜਾ ਵਕਫ ਬਿੱਲ ਜਿਹੜਾ ਪਾਸ ਕੀਤਾ ਹੈ, ਇਹ ਸਾਰੀ ਸਾਡੀ ਗੁੱਜਰ ਕਮਿਊਨਿਟੀ ਜਿਹੜੀ ਹੈ ਇਹਦੇ ਬਰਖਲਾਫ ਹੈ। ਗੁੱਜਰ ਕਮਿਊਨਿਟੀ ਛੱਡੋ, ਪੂਰਾ ਹਿੰਦੁਸਤਾਨ ਦੇ ਵਿੱਚ ਜਿਹੜਾ ਪੂਰੀ ਮੁਸਲਿਮ ਇਹਦੇ ਬਰਖਲਾਫ ਹੈ ਔਰ ਇਹ ਬਿੱਲ ਜਿਹੜਾ ਵਾਪਸ ਹੋਣਾ ਚਾਹੀਦਾ। ਅਗਰ ਇਹ ਬਿੱਲ ਸਰਕਾਰ, ਕੇਂਦਰ ਸਰਕਾਰ ਇਸ ਬਿੱਲ ਨੂੰ ਵਾਪਸ ਨਹੀਂ ਲਏਗੀ ਤੇ ਇਹ ਛੋਟੇ-ਮੋਟੇ ਪ੍ਰੋਟੈਸਟ ਹੋ ਰਹੇ ਆ, ਅਦਰਵਾਈਜ਼ ਇਹ ਵੱਡੀ ਰੋਡ ਤੇ ਜਾ ਕੇ ਵੱਡੇ ਵੱਡੇ ਹਾਈਵੇ ਜਾਮ ਕੀਤੇ ਜਾਣਗੇ, ਬਹੁਤ ਵੱਡਾ ਪ੍ਰੋਟੈਸਟ ਜਿਹੜਾ ਕੀਤਾ ਜਾਏਗਾ। ਤੇ ਮੈਂ ਪੁਰਜੋਰ ਅਪੀਲ ਕਰਦਾ ਹਾਂ ਕੇਂਦਰ ਸਰਕਾਰ ਨੂੰ ਕਿ ਇਸ ਬਿੱਲ ਨੂੰ ਵਾਪਸ ਕੀਤਾ ਜਾਵੇ।
ਵੱਡਾ ਰਸ਼ ਇਸ ਕਰਕੇ ਕੀਤਾ ਸਰ ਕਿ ਕੇਂਦਰ ਸਰਕਾਰ ਨੇ ਸਾਡੇ ਹੱਕ ਛ- ਛੀਨ ਰਹੀ ਹੈ, ਸਾਡੇ ਹੱਕਾਂ ਤੇ ਕ- ਕ- ਕਬਜ਼ਾ ਕਰ ਲਈ ਹੈ, ਇੱਕ ਸ਼ਿਕੰਜਾ ਕ- ਕ- ਕੱਸ ਰਹੀ ਹੈ ਸਾ- ਸਾਡੇ ਹ- ਹੱਕਾਂ ਤੇ। ਔਰ ਸਾਨੂੰ ਉਹਨਾਂ ਨੇ ਸਾਨੂੰ ਫੈਸਿਲਿਟੀ ਤੇ ਦੇਣੀ ਕਿੱਧਰ, ਸਾਨੂੰ ਸਾਡੇ ਲੋਕਾਂ ਨੂੰ ਰੋ- ਰੁਜ਼ਗਾਰ ਤੇ ਦੇਣਾ ਕਿੱਧਰ ਹੈ? ਜਿਹੜੀ ਚੀਜ਼ ਸਾਡੀ ਆਪਣੀ ਪ੍ਰਾਪਰਟੀ ਹੈ, ਸਾਡੇ ਬ- ਬ- ਬਜ਼ੁਰਗਾਂ ਨੇ ਸਾ- ਸਾਨੂੰ ਦੇ ਕੇ ਗਏ ਨੇ, ਉਹਨਾਂ ਨੂੰ ਛੀਨਣ ਦੀ ਕੋ- ਕੋਸ਼ਿਸ਼ ਕਰ ਰਹੇ ਨੇ ਔਰ।
ਪਠਾਨਕੋਟ ਤੋਂ jagbani ਟੀਵੀ ਦੇ ਲਈ ਅਨਮੋਲ ਸ਼ਰਮਾ ਦੀ ਰਿਪੋਰਟ।